ਹਾਂਜੀ ਸੱਜਣੋ, ਅੱਜ ਮਾਝਾ ਮਾਲਵਾ ਦੁਆਬਾ ਏਰੀਆ ਬਾਈ ਜੀ ਸਾਰੇ ਜਥੇਬੰਦੀ ਦੇ ਜੁਝਾਰੂ ਯੋਧੇ ਪਹੁੰਚੇ ਆ ਬਾਈ ਜੀ। ਆ ਵੇਖੋ ਕਿੱਡੀਆਂ ਸੋਹਣੀਆਂ ਫਸਲਾਂ ਤੇ ਕਿੱਡੀਆਂ ਸੋਹਣੀਆਂ ਜ਼ਮੀਨਾਂ ਬਾਈ ਜੀ, ਕਿਵੇਂ ਕਿਸਾਨ ਮਿਹਨਤ ਕਰਦਾ ਹੈ ਜੀ ਦਿਨ ਰਾਤ। ਵੇਖੋ ਮਿਰਚ ਲਾਈ ਆ, ਮਟਰ ਲਾਏ ਆ, ਮੇਥੀ ਲਾਈ ਆ ਜੀ ਤੇ ਆਲੂ ਪੁੱਟ ਲਏ ਆ ਪਹਿਲੋਂ, ਤੇ ਵਿੱਚੇ ਚਾਰ ਚਾਰ ਫਸਲਾਂ। ਭਾਊ ਜੀ ਮਿਹਨਤ, ਕਿਸਾਨ ਦੀ ਮਿਹਨਤ ਨਹੀਂ ਵੇਖਦੇ। ਵੇਖੋ ਕਿਸਾਨਾਂ ਦੀਆਂ ਫਸਲਾਂ ਤੇ ਜਦੋਂ ਕਿਸੇ ਦੀ ਐਵੇਂ ਧੱਕਾ ਕਰੀ ਜਾਣਾ ਹਨਾ, ਡਰਾਈ ਜਾਣਾ, ਡਰੇ ਬੰਦੇ ਨੂੰ ਡਰਾਉਣਾ ਬਾਈ ਜੀ ਕੋਈ ਫਾਇਦਾ ਨਹੀਂ ਹੁੰਦਾ ਹਨਾ। ਤੇ ਅੱਜ ਕਿਸਾਨ ਪਹੁੰਚੇ, ਅੱਜ ਯੋਧੇ ਜੁਝਾਰੂ ਯੋਧੇ ਸਾਡੇ ਸੂਬਾ ਆਗੂ ਸਾਹਿਬ ਸਿੰਘ ਸੈਕਟਰੀ ਸਾਹਿਬ ਜੀ ਲਿਖ ਰਹੇ ਆ, ਵਿਉਂਤਬੰਦੀ ਲਾ ਰਹੇ ਆ ਜੀ। ਜੋ ਗੱਲਬਾਤ ਹੋਊਗੀ ਅੱਗੇ ਤੁਹਾਨੂੰ ਦੱਸੀ ਜਾਊਗੀ ਜੀ। ਸਾਰੇ ਵੀਰ ਭਰਾ ਪਹੁੰਚਿਆ। ਬਾਕੀ ਆ ਦੇਖ ਲਓ ਕੋਠੇ ਤੇ ਸਪੀਕਰ ਲਾਈ ਰੱਖਣਾ ਹੈ ਤੇ ਲਾਇਆ ਆਪਣਾ ਪ੍ਰੀਤ ਟਰੈਕਟਰ ਹੈ ਜੀ ਤੇ ਟਰਾਲਾ ਸ਼ੁਕਰ ਦਾ ਤੇ ਆ ਹਨਾ। ਤੇ ਆਜੋ ਬਾਕੀ ਤੁਹਾਨੂੰ ਵਿਖਾਉਣੇ ਆ ਜਿਹੜੇ ਜੁਝਾਰੂ ਯੋਧੇ ਇੱਥੇ ਪਹੁੰਚੇ ਆ, ਬਾਕੀ ਗੱਲਬਾਤ ਵੀ ਆਪਾਂ ਕਰਾਂਗੇ ਜੀ। ਤੇ ਇਹਨੂੰ ਮੋਟਰਸਾਈਕਲ ਲੱਗੇ ਹੋਏ ਆ ਦੂਰ ਤੱਕ ਭਾਊ ਜੀ। ਤੇ ਬਾਕੀ ਅਜੇ ਬੂਟੇ ਵਾਲੀਆ ਪ੍ਰਧਾਨ ਕਰਾ ਉੱਤੇ ਗੋਡਾ ਲਾ ਕੇ ਬੈਠਾ ਜੀ, ਕਹਿੰਦਾ ਵੀ ਫਿਰੋਜ਼ਪੁਰ ਜਦੋਂ ਕੋਈ ਵੀ ਵਾਰ ਗੱਲਬਾਤ ਹੋ ਤਾਂ ਮੈਂ ਧਿਆਨ ਰੱਖਦਾ। ਫਿਰੋਜ਼ਪੁਰ ਤੱਕ ਨਿਗਾਹ ਜਾ ਰਹੀ ਆ ਬੂਟੇ ਵਾਲੀਏ ਦੀ। ਤੇ ਇੱਧਰ ਜੁਝਾਰੂ ਯੋਧੇ ਬੈਠੇ ਆ, ਇੱਧਰ ਵੇਖੋ ਕਰਾਂ ਹੈਂ, ਇੱਧਰ ਪ੍ਰਧਾਨ ਜੀ ਕਰਾਂ ਬੱਠੇ ਭੈਣੀ ਵਾਲੇ ਯੋਧੇ ਵੇਖੋ ਕਰਾਂ, ਨੱਬੇ ਨੱਬੇ ਸਾਲ ਦੀ ਉਮਰ ਆ ਤਾਂ ਵੇਖੋ ਆਹ ਹੁੰਦੀ ਆ ਗੱਲਬਾਤ। ਝੰਡਾ ਤੇ ਡੰਡਾ ਤੇ ਸ਼ਸਤਰ ਵੀ ਬਾਈ ਜੀ ਕਰਾਂ ਇੱਧਰ ਵੇਖੋ ਕੋਟ ਸਭ ਕੁਝ।
ਨਾਲ ਹੀ ਸਭ ਕੁਝ ਆ।
ਕਿਉਂ ਬਾਬਿਓ
ਆਹੋ, ਜਿਹੜਾ ਜਿਹੜਾ ਰੁਕਾਊ ਉਹ ਕਰ ਲਾਂਗੇ।
ਉਹ ਕਰ ਲਾਂਗੇ, ਗੱਲ ਸੱਚੀ ਆ।
ਹਾਂ, ਝੰਡੇ ਦਾ ਝੰਡਾ, ਡੰਡੇ ਦਾ ਡੰਡਾ ਤੇ ਹਥਿਆਰ ਦਾ ਹਥਿਆਰ।
ਜਿਸ ਤਰ੍ਹਾਂ ਹਥਿਆਰ, ਬਿਲਕੁਲ ਜੀ ਬਿਲਕੁਲ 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 ਖਰੀ ਗੱਲ ਹੈ ਜੀ।
ਆ
ਇਹ ਆ ਬੱਠੇ ਭੈਣੀ ਤੋਂ ਯੋਧੇ। ਇੱਧਰ ਸਾਡੇ ਫਿਰੋਜ਼ਪੁਰ ਵਾਲੇ ਪ੍ਰਧਾਨ ਸਾਰੇ ਵੀਰ ਤੇ ਇੱਧਰ ਸਾਡੇ ਜੌਨ ਪ੍ਰਧਾਨ ਕਾਰਜ ਸਿੰਘ ਜੀ ਦਿੱਤੀ ਜਾਂਦੇ ਆ ਮੁੱਛ ਨੂੰ ਵੱਟ, ਕਹਿੰਦਾ
ਹੈਲੋ, ਆਏ ਨਹੀਂ ਜੇ?
ਹਾਂ, ਇਹਨੂੰ ਕਣਕਾਂ ਨੂੰ ਕਣਕਾਂ ਨੂੰ ਕਣਕਾਂ ਨੂੰ ਖਾ ਸਾਰੀ
ਅਹ ਜ਼ਿਲ੍ਹਾ ਫਿਰੋਜ਼ਪੁਰ ਆ।
ਕਿੱਥੇ ਕੁ ਜੇ?
ਨਹੀਂ ਜੀ ਨਹੀਂ, ਇਹ ਮਾਝਾ ਏਰੀਆ ਨਹੀਂ, ਐਤਕੀ ਅਸੀਂ ਆਏ ਆ ਫਿਰੋਜ਼ਪੁਰ ਜ਼ਿਲ੍ਹੇ 'ਚ।
ਇਹ ਏਰੀਆ ਫਿਰੋਜ਼ਪੁਰ, ਆਪਾਂ ਫਿਰੋਜ਼ਪੁਰ
ਹਾਂ ਫਿਰੋਜ਼ਪੁਰ 'ਚ ਇਹ ਜ਼ੋਨ।
ਆਜੋ, ਉੱਥੋਂ ਮਨੋਜਲ ਆਉਣਾ ਹੈ, ਮਨੋਜਲ ਤੋਂ ਅੱਗੇ ਇੱਕ ਸਿੰਗਲ ਜੀ ਸੜਕ ਨਿਕਲਦੀ ਜੇ ਨਹਿਰਾਂ ਨੂੰ, ਨਹਿਰਾਂ ਦੇ ਉੱਤੇ ਆ
ਤੇ ਐਸ ਸਾਡੇ ਨਦੋਰ ਸਾਹਿਬ ਬੈਠੇ ਆ ਜੀ, ਖਸ ਖਸ ਦੀ ਖੇਤੀ ਤੇ ਵੀ ਸੰਘਰਸ਼ ਕਰਦੇ ਆ ਭਾਊ, ਸਾਡੇ ਨਾਲ ਸਹਿਯੋਗ ਦਿੰਦੇ ਆ ਜੀ।
ਨਹਿਰ ਕਿੱਧਰ ਕਿਹੜੀ ਆਉਣੀ ਹੈ?
ਤੇ ਕਿਉਂਕਿ ਖਸਖਸ ਦੀ ਖੇਤੀ ਵੀ ਪੰਜਾਬ 'ਚ ਹੋਣਾ ਬਹੁਤ ਜ਼ਰੂਰੀ ਆ ਤੇ ਨੌਜਵਾਨੀ ਜਿਹੜੀ ਗਲਤ ਰਸਤਿਆਂ ਤੇ ਪਈ ਆ ਜੀ, ਸਿੱਧੇ ਰਾਹ ਦੇ ਉੱਤੇ ਪਾਉਣ ਲਈ।
ਨਹਿਰ ਜਿਹੜਾ ਪੁਲ ਲੰਘਦਾ ਵਾ ਇੱਧਰ, ਤੁਸੀਂ ਮਨੋਜਲ ਆਓ ਨਾ, ਮਨੋਜਲ
ਕਿਉਂ ਨਦੋਰ ਸਾਹਿਬ ਜੀ?
ਹਾਂ,
ਮੈਂ ਨਾ ਖਸਖਸ ਦੇ ਮੁੰਡੇ ਬੇੜਾ ਗਰਕ ਹੋ ਗਿਆ, ਤੇ ਕੀ ਕਹਿਣਾ ਚਾਹੁੰਦੇ ਆ ਜੀ?
ਤੇ ਸਰਕਾਰਾਂ ਨੇ ਬੇੜਾ ਗਰਕ ਕਰਨਾ, ਜਾਣ ਕੇ ਕਰੀ ਜਾਂਦੀਆਂ।
ਹਾਂ,
ਚਿੱਟੀਆਂ ਗੋਲੀਆਂ ਜੀਭ ਵਾਲੀਆਂ ਜਿਹੜੀਆਂ ਹਸਪਤਾਲਾਂ ਆ ਸਰਕਾਰ ਆਪ ਦੇਈ ਜਾਂਦੀ ਆ, ਉਹ ਨਮਰਦ ਕਰੀ ਜਾਂਦੀ ਆ ਸਾਡੇ ਮੁੰਡਿਆਂ ਨੂੰ।
ਹਾਂ ਲੈ ਕੇ ਬਹਿ ਗਏ। ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਬੇੜਾ ਗਰਕ ਪੰਜਾਬ ਦਾ ਕਰਨ ਦੀ ਆ, ਖਸ ਖਸ ਦੀ ਖੇਤੀ ਦੇਣ
ਹਾਂਜੀ ਹਾਂਜੀ ਫੀ
ਤੇ ਫੀਮ ਭੁੱਕੀ ਦੇ ਠੇਕੇ ਦੇਣ, ਸਾਡੇ ਨੌਜਵਾਨ ਬਚਣਗੇ, ਨਾਲੇ ਸਾਡੀ ਕਿਸਾਨੀ ਬਾਜੂ, ਨਾਲੇ ਜਵਾਨੀ ਬਾਜੂਗੀ।
ਬਿਲਕੁਲ ਜੀ, ਵਾਹ ਜੀ ਵਾਹ, ਖਰੀ ਗੱਲ ਆ। ਵਾਹ ਜੀ ਵਾਹ,
ਤੇ ਨਹੀਂ ਤੇ ਸਰਕਾਰ ਆਪ ਗੋਲੀਆਂ ਦੇਈ ਜਾਂਦੀ ਆ, ਮੁੰਡੇ ਨਮਰਦ ਕਰੀ ਜਾਂਦੀ ਆ, ਚਿੱਟਾ ਪੀ ਜਾਂਦੇ ਆ ਲੋਕ।
ਬਿਲਕੁਲ ਜੀ ਬਿਲਕੁਲ, ਨਸਲ ਖਤਮ ਹੋ ਰਹੀ ਆ ਕਿ ਨਸਲ ਕੁਸ਼ੀ।
ਹਾਂ, ਚਿੱਟਾ ਬੰਦ ਤਾਂ ਹੋਣਾ ਵਾ ਜੇ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਉਹ ਨਹੀਂ ਤੇ ਨਹੀਂ ਹੋਣਾ। ਜਿੱਥੇ ਮਰਜ਼ੀ ਜ਼ੋਰ ਲਾ ਲੈਣ, ਨਹੀਂ ਹੋਣਾ ਚਿੱਟਾ ਬੰਦ।
ਬਿਲਕੁਲ ਜੀ ਬਿਲ- ਗੱਲ ਖਰੀ ਹੈ ਜੀ।
ਚਿੱਟਾ ਬੰਦ ਤਾਂ ਹੀ ਹੋਣਾ ਵਾ ਜੇ ਫੀਮ ਭੁੱਕੀ ਦੇ ਠੇਕੇ ਪੰਜਾਬ ਨੂੰ ਦੇਣਗੇ ਤੇ ਤੇ ਨਹੀਂ ਤੇ ਨਹੀਂ ਹੋਣਾ, ਨਹੀਂ ਹੋਣਾ ਤੇ ਨਹੀਂ ਹੋਣਾ।
ਬਿਲਕੁਲ ਬਿਲਕੁਲ, ਕਿਸਾਨਾਂ ਨੂੰ ਤੰਗ ਕਰੀ ਜਾਂਦੇ ਆ ਤੇ ਚਿੱਟੇ ਚਿੱਟਾ ਉਧਰ ਨਹੀਂ ਧਿਆਨ ਦਿੰਦੇ ਨਾ।
ਹਾਂ ਹਾਂ ਹਾਂਜੀ,
ਮੈਂ ਕਿਹਾ ਕਿਸਾਨਾਂ ਨੂੰ ਤੰਗ ਕਰਦੀ ਆ ਸਰਕਾਰਾਂ।
ਉਹ ਜਾਣ ਕੇ ਹੀ ਕਿ ਧਰਨੇ ਲਵਾਈ ਜਾਂਦੇ ਆ ਵੀ ਇਹ ਰੁੱਝੇ ਕਦੇ ਉੱਧਰ ਚੱਲ ਜਾਣ, ਕਦੇ ਇੱਧਰ ਚੱਲ ਜਾਣ, ਕੋਈ ਨਾ ਕੋਈ ਪੁੱਠਾ ਪੰਗਾ ਪਾ ਛੱਡਦੀ ਸਰਕਾਰ।
ਬਿਲਕੁਲ ਜੀ ਬਿਲਕੁਲ।
ਕਿਸਾਨਾਂ ਨੂੰ ਜਾਣ ਕੇ ਪਰੇਸ਼ਾਨ ਕਰਨ ਦਾ ਆ।
ਬਿਲਕੁਲ ਜੀ ਬਿਲਕੁਲ, ਖਰੀ ਗੱਲ ਹੈ। ਮੈਂ ਤੇ ਨਾ ਵੀ ਸਾਰੀਆਂ ਜਥੇਬੰਦੀਆਂ ਨੂੰ ਸਹਿਯੋਗ ਦੇਣਾ ਚਾਹੀਦਾ ਇਸ ਮੁੱਦੇ ਤੇ, ਕਿਉਂ ਪ੍ਰਧਾਨ ਜੀ?
ਚਾਹੀਦਾ ਦੇਣਾ, ਚਾਹੀਦਾ ਦੇਣਾ।
ਬਿਲਕੁਲ ਜੀ ਬਿਲਕੁਲ, ਜਿਹੜਾ ਸੱਚਾਈ ਹੈ ਤੇ ਸੱਚਾਈ ਹੈ।
ਉਹ ਵੀ ਬੜਾ ਤਗੜਾ ਮੁੱਦਾ ਆਪਣਾ, ਜ਼ਰੂਰੀ ਮੁੱਦਾ ਵੀ।
ਬਿਲਕੁਲ ਜੀ ਬਿਲਕੁਲ। ਤੇ
ਉਹ ਜਵਾਨੀ ਆਪਣੀ ਨਸਲਾਂ ਦਾ ਮੁੱਦਾ ਹੀ ਉਹ ਆ।
ਬਿਲਕੁਲ, ਨਸਲ ਕੁਸ਼ੀ ਹੋ ਰਹੀ ਹੈ ਨਾ।
ਹਾਂ, ਨਸਲ ਕੁਸ਼ੀ ਹੋ ਰਹੀ ਆ ਆਪਣੀ।
ਬਿਲਕੁਲ ਖਰੀ ਗੱਲ ਆ। ਇਹ ਯੋਧੇ ਜਿਹੜੇ ਸੱਤ ਸੱਤ ਫੁੱਟ ਕਹਿੰਦੇ ਕਹਿੰਦੇ ਸੀਗੇ, ਸੁੱਤਿਆਂ ਵੀ ਬਾਈ ਜੀ ਬੰਦਾ ਨੇੜੇ ਨਹੀਂ ਸੀ ਆਉਂਦੇ। ਤੇ ਕਰਾਂ ਜੁਝਾਰੂ ਯੋਧੇ ਕੁਛ ਆ ਜਾਮ ਨੂੰ ਥੱਲੇ ਜਾ ਬੈਠੇ ਆ ਤੇ ਕੁਛ ਬਾਈ ਜੀ ਮੋਟਰ ਦੇ ਉੱਤੇ ਬਾਈ ਜੀ ਉਹ ਕਰਾਇਨ ਪੂਰਾ ਸਟੈਂਡ ਕਰੀ ਬੈਠੇ ਆ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਬਾਕੀ ਹੋ ਰਹੀ ਆ ਵਿਉਂਤਬੰਦੀ ਤੇ ਸੈਕਟਰੀ ਸਾਹਿਬ ਜੀ ਸਾਡੇ ਜ਼ਿੰਮੇਵਾਰ ਬੰਦੇ ਆ ਜੀ। ਤੇ ਪ੍ਰਧਾਨ ਸਾਹਿਬ ਅੱਜ, ਹਾਂਜੀ ਪ੍ਰਧਾਨ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਅੱਜ ਮੋਰਚਾ ਜਿਹੜਾ ਲੱਗਾ ਕਿਹੜੇ ਸਬੰਧ 'ਚ ਲੱਗਾ ਜੀ?
ਹਾਂਜੀ, ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਪੂਰਾ ਦਾ ਆਗੂ, ਤੁਹਾਡੇ ਮੀਡੀਆ ਦਾ ਵੀ ਧੰਨਵਾਦ ਕਰਦਾ ਜੀ। ਇੱਥੇ ਮੋਰਚਾ ਕੋਈ ਨਹੀਂ ਜੀ, ਇਹ ਤਾਂ ਨਜਾਇਜ਼ ਧੱਕਾ ਹੋ ਰਿਹਾ ਸਾਡੇ ਨਾਲ।
ਬਿਲਕੁਲ ਜੀ।
ਸਾਡੇ ਨਾਲ ਜੀ ਮਾਣੋ ਚੱਲਦੀ, ਚਲੋ ਆਪਣੀ ਇਕਾਈ ਵੀ ਚੱਲਦੀ ਆ, ਕਿਸਾਨ ਉੱਥੇ ਧਰਨੇ ਤੇ ਵੀ ਬੈਠੇ ਆ ਜਿੱਥੇ ਆਪਣਾ ਮੋਰਚਾ ਲੱਗਾ ਖਨੌਰੀ ਬਾਰਡਰ।
ਬਿਲਕੁਲ ਜੀ ਬਿਲਕੁਲ।
ਇਸ ਤਰ੍ਹਾਂ ਹੋਇਆ ਜੀ, ਇਹ ਜਿਹੜੀ ਜ਼ਮੀਨ ਆ ਸਤਾਰਾਂ ਅਠਾਰਾਂ ਕਿੱਲੇ, ਇੱਥੇ ਸੱਤਾਂ ਅੱਠਾਂ ਨੌਆਂ ਘਰਾਂ ਦੇ ਕੋਲ ਆ।
ਹਾਂਜੀ ਹਾਂਜੀ।
ਇਹ ਜਿਹੜੀ ਜ਼ਮੀਨ ਆ, ਇਹਨਾਂ ਨੇ ਬੜੇ ਚਿਰ ਤੋਂ ਲੈ ਕੇ, ਜਦੋਂ ਆ ਨਹਿਰਾਂ ਪੱਕੀਆਂ ਹੋਈਆਂ ਵਾ, ਤੁਹਾਡੇ ਕੋਲ ਨਹਿਰਾਂ ਵਾ, ਇੱਥੇ ਉੱਨੀ ਸੌ ਸਤਵੰਜਾ ਦੀ ਗੱਲ ਆ ਇਹ।
ਹਾਂਜੀ ਹਾਂਜੀ। ਜੀ।
ਇਹਨਾਂ ਨੇ ਬਜ਼ੁਰਗਾਂ ਤੋਂ ਲੈ ਕੇ ਨਾ ਮਤਲਬ ਪੈਲੀ ਭੱਠੇ ਲਾਏ ਸੀ ਇਹਦੇ ਇੱਟਾਂ ਪੱਕੀਆਂ ਕਰਨ ਵਾਸਤੇ।
ਹਾਂਜੀ ਹਾਂਜੀ। ਜੀ।
ਨਾਲ ਇਹ ਲਿਖਤ ਤੌਰ ਤੇ ਉਹ ਲਿਖਤੀ ਦਿੱਤਾ ਸੀ ਵੀ ਜਦੋਂ ਅਸੀਂ ਭੱਠੇ ਸਾਡੀਆਂ ਨਹਿਰਾਂ ਦਾ ਕੰਮ ਹੋ ਗਿਆ, ਅਸੀਂ ਤੁਹਾਨੂੰ ਵੀਹ ਪਰਸੈਂਟ ਲੈਸ ਤੇ ਵਾਪਸ ਕਰ ਦਿਆਂਗੇ।
ਜੀ।
ਉਹ ਲਿਖਤ ਆਪਣੇ ਕੋਲ ਆ।
ਬਿਲਕੁਲ ਜੀ ਬਿਲਕੁਲ।
ਦੂਸਰੀ ਬੇਨਤੀ ਹੈ ਵੀ ਉੱਨੀ ਸੌ ਚੌਵੀ ਤੱਕ ਗਰਦੌਰੀਆਂ ਆਪਣੇ ਆਗੂਆਂ ਨਾਲ, ਉਰਦੂ ਦਾ ਰਿਕਾਰਡ ਵੀ ਆਪਣੇ ਕੋਲ ਆ, ਪੰਜਾਬੀ ਦਾ ਵੀ ਆਪਣੇ ਕੋਲ ਆ।
ਵਾਹ ਜੀ ਵਾਹ।
ਤੇ ਚੌਵੀ ਦੇ ਵਿੱਚ ਆਣ ਕੇ ਇੱਥੇ ਕੋਈ ਦੋ ਚਾਰ ਆਗੂ ਨੇ ਤੇ ਆਮ ਆਦਮੀ ਪਾਰਟੀ ਦੇ ਤੇ ਇੱਕ ਕਾਨੂੰਗੋ ਸਰਜੀਤ ਸਿੰਘ ਆ, ਉਹਨੇ ਨਾਲ ਮਿਲ ਮੁਲ ਕੇ ਇੱਥੇ ਲੋਕਾਂ ਨਾਲ ਵੀ ਚੱਲ ਆਪਾਂ ਇਹ ਥਾਂ ਹੀ ਹੜੱਪ ਲਈਏ ਤੇ ਗਰੀਬਾਂ ਨੂੰ ਮਾਰਨਾ ਚਾਹੁੰਦਾ।
ਜੀ। ਬਿਲਕੁਲ ਜੀ ਬਿਲਕੁਲ।
ਦੋ ਦੋ ਕਿੱਲੇ ਆ ਕਿਸੇ ਕੋਲੇ, ਪੰਜ ਕਿੱਲੇ ਆ ਕਿਸੇ ਕੋਲੇ, ਇੱਕ ਕਿੱਲਾ ਐ ਆ, ਉਹ ਪਰਿਵਾਰ ਸਾਡੇ ਨਾਲ ਬੈਠੇ ਆ।
ਬਿਲਕੁਲ ਜੀ।
ਦੂਸਰੀ ਬੇਨਤੀ ਆ ਵੀ ਉਹਦਾ ਕੇਸ ਆ ਹਾਈ ਕੋਰਟ ਤੇ ਚੱਲਣ ਡਿਆ, ਉਹਦੀ ਕਾਪੀ ਆਪਣੇ ਕੋਲ ਆ।
ਹਾਂਜੀ। ਜੀ।
ਅਸੀਂ ਇਹ ਵੀ ਆਖਿਆ ਪ੍ਰਸ਼ਾਸਨ ਨੂੰ ਵੀ ਜੋ ਅਦਾਲਤ ਫੈਸਲਾ ਕਰੇਗੀ, ਜੇ ਆਖੂਗੀ ਵੀ ਪੈਲੀ ਇਹ ਨਹਿਰ ਮਹਿਕਮੇ ਦੀ ਬਣਦੀ ਆ, ਪੈਲੀ ਪਿੰਡ ਦੀ ਬਣਦੀ ਆ ਤੇ ਅਸੀਂ ਆਪ ਖੋੜ ਛਡਾਵਾਂਗੇ।
ਜੀ।
ਪਰ ਜੇ ਤੁਸੀਂ ਆਖੋ ਧੱਕੇ ਨਾਲ ਅਸੀਂ ਪੈਲੀ ਵਹਾ ਜਾਈਏ, ਫੇਰ ਅਸੀਂ ਇਹ ਕਤਾਈ ਨਹੀਂ ਹੋਣ ਦਿਆਂਗੇ।
ਬਿਲਕੁਲ।
ਅੱਜ ਤੁਸੀਂ ਵੇਖਿਆ ਵੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਸਾਰੇ ਜ਼ਿਲ੍ਹੇ ਪਹੁੰਚ ਰਹੇ ਆ ਇੱਥੇ।
ਬਿਲਕੁਲ ਜੀ, ਬਿਲਕੁਲ।
ਕਪੂਰਥਲਾ ਵੀ ਆ ਰਿਹਾ ਵਾ, ਜਲੰਧਰ ਵੀ ਆ ਰਿਹਾ, ਗੁਰਦਾਸਪੁਰ ਆ ਰਿਹਾ, ਅੰਮ੍ਰਿਤਸਰ ਆ ਰਿਹਾ।
ਹਾਂਜੀ ਹਾਂਜੀ।
ਇੱਥੇ ਭਾਵੇਂ ਸਾਨੂੰ ਦਸ ਦਿਨ ਦਾ ਮੋਰਚਾ ਲਾ, ਜਿਹਦਾ ਸਿਰਫ ਝਲਕ ਜੀ ਆਹ ਵਿਖਾਈ ਆ।
ਬਿਲਕੁਲ ਜੀ।
ਆ ਤਰਨਤਾਰਨ ਦੀ ਉਰਲੀ ਬਿਲਟ ਆ ਥੋੜੀ ਜੀ, ਤਰਨਤਾਰਨ ਦਾ ਜ਼ਿਲ੍ਹਾ ਵੀ ਰਹਿੰਦਾ ਆਉਣ ਡਿਆ।
ਜੀ ਜੀ ਜੀ।
ਇਧਰੋਂ ਫਿਰੋਜ਼ਪੁਰ ਵਾਲੇ ਬੈਠੇ ਆ ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਵੀ ਸਾਡੇ ਨਾਲ ਜਿਹੜੀਆਂ ਅਟੈਚ ਨੇ, ਆਉਣ ਨੂੰ ਤਿਆਰ ਆ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਧੰਨਵਾਦ ਕਰਦੇ ਹਾਂ ਮੀਡੀਆ ਦਾ। ਬਾਕੀ ਕਤਾਈ ਵੀ ਅਸੀਂ ਕਿਸਾਨਾਂ ਨਾਲ ਧੱਕਾ ਨਹੀਂ ਹੋਣ ਦਿਆਂਗੇ।
ਬਿਲਕੁਲ ਜੀ, ਬਿਲਕੁਲ, ਜ਼ਰੂਰ ਜੀ, ਧੰਨਵਾਦ ਜੀ।
ਧੰਨਵਾਦ।
ਇਹ ਸਨ ਸਾਡੇ ਸੁ- ਪ੍ਰਧਾਨ ਸਾਹਿਬ ਜੀ, ਬਹੁਤ ਵਧੀਆ ਫਿਰੋਜ਼ਪੁਰ ਜ਼ਿਲ੍ਹੇ ਤੋਂ ਜਾਣਕਾਰੀ ਦੇ, ਕਿਉਂਕਿ ਸਾਰੀ ਫਿਰੋਜ਼ਪੁਰ ਜ਼ਿਲ੍ਹੇ ਦੀ, ਕਪੂਰਥਲਾ, ਜਲੰਧਰ ਜ਼ਿਲ੍ਹਾ ਸਾਰੇ ਹੀ ਇੱਥੇ ਪਹੁੰਚਿਆ ਜੀ, ਜਿੰਨੇ ਵੀ ਸੂ- ਆਗੂ ਆ ਜੀ ਜ਼ਿਲ੍ਹੇ ਦੇ, ਤੇ ਧੱਕਾ ਨਹੀਂ ਹੋਣ ਦਿੱਤਾ ਜਾਊਗਾ ਕਿਸੇ ਵੀ ਕਿਸਾਨ ਨਾਲ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਬਾਈ ਜੀ। ਧੰਨਵਾਦ।